ਮੈਂ ਡਿਲੀਵਰੀ ਰੂਮ ਦੇ ਬਾਹਰ ਖੜ੍ਹਾ ਸੀ ਤਾਂ ਡਾਕਟਰ ਨੇ ਬਾਹਰ ਆ ਕੇ ਮੈਨੂੰ ਦੱਸਿਆ ਕਿ ਤੁਹਾਡੇ ਨਾ ਤਾਂ ਕੁੜੀ ਹੋਈ ਹੈ ਤੇ ਨਾ ਹੀ ਮੁੰਡਾ। ਜਦੋਂ ਮੈਂ ਬੱਚੀ ਨੂੰ ਵੇਖਿਆ ਤਾਂ ਉਹ ਤਾਂ ਕੁਝ ਹੋਰ ਹੀ ਸੀ। ਮੈਂ ਡਾਕਟਰ ਸਾਹਿਬ ਨੂੰ ਪੁੱਛਿਆ, ਇਹ ਕੀ ਹੈ ਡਾਕਟਰ ਸਾਹਿਬ? ਤਾਂ ਡਾਕਟਰ ਸਾਹਿਬ ਕਹਿੰਦੇ। ਜੱਗਾ ਖੇਤਾਂ ਵਿੱਚ ਕੰਮ ਕਰ ਰਿਹਾ ਸੀ ਤਾਂ ਉਸ ਨੂੰ ਉਸ ਦੇ ਛੋਟੇ ਭਰਾ ਨੇ ਫੋਨ ਕੀਤਾ, ਬਾਈ ਘਰੇ ਆ ਜਾ, ਭਾਬੀ ਦੀ ਤਬੀਅਤ ਖ਼ਰਾਬ ਹੋ ਗਈ ਹੈ। ਜੱਗਾ ਜਦੋਂ ਘਰ ਪਹੁੰਚਿਆ ਤਾਂ ਜਿੰਦਰ ਦਰਦ ਨਾਲ ਘੁਲ ਰਹੀ ਸੀ। ਉਸ ਦੇ ਬੱਚਾ ਹੋਣ ਵਾਲਾ ਸੀ। ਉਸ ਨੂੰ ਛੇਤੀ ਹਸਪਤਾਲ ਲੈ ਗਏ ਤਾਂ ਨਰਸ ਉਸ ਨੂੰ ਅੰਦਰ ਲੈ ਗਈ। ਡਾਕਟਰਾਂ ਨੇ ਦੱਸਿਆ ਕਿ ਬੱਚਾ ਓਪਰੇਸ਼ਨ ਨਾਲ ਹੋਵੇਗਾ। ਜੱਗੇ ਨੇ ਕਹਿ ਦਿੱਤਾ, ਚਲੋ ਕੋਈ ਗੱਲ ਨਹੀਂ, ਓਪਰੇਸ਼ਨ ਕਰ ਦਿਓ, ਮਾਂ ਅਤੇ ਬੱਚੇ ਦੋਨੋਂ ਹੀ ਸਹੀ ਸਲਾਮਤ ਚਾਹੀਦੇ ਹਨ। ਡਾਕਟਰ ਨੇ ਅੱਧੇ ਘੰਟੇ ਬਾਅਦ ਆ ਕੇ ਜੱਗੇ ਨੂੰ ਦੱਸਿਆ ਕਿ ਤੇਰੀ ਪਤਨੀ ਤਾਂ ਬਿਲਕੁਲ ਠੀਕ ਹੈ, ਪਰ ਤੇਰੇ ਘਰ ਜੋ ਬੱਚਾ ਹੋਇਆ ਹੈ ਉਹ ਨਾ ਤਾਂ ਕੁੜੀ ਹੈ ਤੇ ਨਾ ਹੀ ਮੁੰਡਾ। ਡਾਕਟਰ ਸਾਹਿਬ, ਇਹ ਕੀ ਕਹਿ ਰਹੇ ਹੋ ਤੁਸੀਂ? ਜੱਗੇ ਨੇ ਘਬਰਾ ਕੇ ਪੁੱਛਿਆ, ਮੈਨੂੰ ਸਿੱਧਾ-ਸਿੱਧਾ ਦੱਸੋ ਡਾਕਟਰ ਸਾਹਿਬ, ਗੱਲ ਕੀ ਹੈ? ਡਾਕਟਰ ਨੇ ਕਿਹਾ, ਫਿਰ ਸਿੱਧੇ ਸ਼ਬਦਾਂ ਵਿੱਚ ਸੁਣ ਲਵੋ, ਤੁਹਾਡੇ ਘਰ ਖੁਸਰਾ ਪੈਦਾ ਹੋਇਆ ਹੈ। ਡਾਕਟਰ ਦੀ ਇਹ ਗੱਲ ਸੁਣ ਕੇ ਜੱਗਾ ਤੇ ਜਿੰਦਰ ਦੇ ਚਿਹਰਿਆਂ ਦੇ ਰੰਗ ਉੱਡ ਗਏ। ਉਹ ਜਦੋਂ ਹਸਪਤਾਲ ਵਿੱਚੋਂ ਛੁੱਟੀ ਲੈ ਕੇ ਘਰ ਆਏ ਤਾਂ ਆਪਣਾ ਬੂਹਾ ਖੋਲ੍ਹਦੇ ਹੀ ਕਹਿਣ ਲੱਗੇ ਕਿ ਲੋਕ ਕੀ ਕਹਿਣਗੇ? ਜਿੰਦਰ ਆਪਣੇ ਬੱਚੇ ਨੂੰ ਬਹੁਤ ਪਿਆਰ ਕਰਦੀ ਸੀ। ਉਸ ਨੇ ਉਸ ਬੱਚੇ ਦਾ ਨਾਮ ਗੁਰਲੀਨ ਰੱਖਿਆ। ਜਦੋਂ ਗੁਰਲੀਨ ਦੋ ਸਾਲ ਦੀ ਹੋਈ ਤਾਂ ਜਿੰਦਰ ਨੇ ਜੱਗੇ ਨੂੰ ਦੁਬਾਰਾ ਫਿਰ ਖੁਸ਼ਖਬਰੀ ਸੁਣਾਈ ਤਾਂ ਜੱਗੇ ਦੇ ਮੂੰਹੋਂ ਇਹ ਨਿਕਲਿਆ। ਕਿਤੇ ਫੇਰ ਦੁਬਾਰਾ ਖੁਸਰਾ ਨਾ ਹੋ ਜਾਵੇ। ਜਿੰਦਰ ਕਹਿੰਦੀ ਕਿ ਐਵੇਂ ਨਹੀਂ ਬੋਲੀਦਾ, ਰੱਬ-ਰੱਬ ਕਰੋ। ਜਦ ਉਨ੍ਹਾਂ ਦੇ ਦੂਸਰਾ ਬੱਚਾ ਪੈਦਾ ਹੋਇਆ ਤਾਂ ਉਹ ਬਹੁਤ ਖੁਸ਼ ਸੀ ਕਿਉਂਕਿ ਇਸ ਵਾਰ ਉਸ ਦੇ ਘਰ ਮੁੰਡਾ ਹੋਇਆ ਸੀ। ਜੱਗੇ ਦੇ ਤਾਂ ਪੈਰ ਜ਼ਮੀਨ 'ਤੇ ਨਹੀਂ ਲੱਗ ਰਹੇ ਸੀ। ਸਮਾਂ ਆਪਣੀ ਚਾਲ ਚੱਲਦਾ ਗਿਆ। ਜਦੋਂ ਗੁਰਲੀਨ ਦੋ ਸਾਲਾਂ ਦੀ ਹੋਈ ਤਾਂ ਇੱਕ ਦਿਨ ਜੱਗਾ ਜਿੰਦਰ ਨੂੰ ਕਹਿਣ ਲੱਗਾ ਕਿ ਮੈਂ ਹੁਣ ਇਸ ਨੂੰ ਘਰ ਨਹੀਂ ਰੱਖ ਸਕਦਾ। ਲੋਕ ਤਰ੍ਹਾਂ-ਤਰ੍ਹਾਂ ਦੀਆਂ ਗੱਲਾਂ ਕਰਦੇ ਹਨ ਤੇ ਕਹਿੰਦੇ ਨੇ, ਇਹਨੂੰ ਇਸ ਦੀ ਬਰਾਦਰੀ ਵਿੱਚ ਛੱਡ ਆਓ। ਪਰ ਜਿੰਦਰ ਰੋਣ ਲੱਗ ਪਈ। ਇਹ ਗੱਲ ਸੁਣ ਕੇ ਉਹ ਕਹਿੰਦੀ, ਮੈਂ ਆਪਣੀ ਧੀ ਬਿਨਾਂ ਨਹੀਂ ਰਹਿ ਸਕਦੀ। ਇੱਕ ਦਿਨ ਜੱਗਾ ਜਿੰਦਰ ਤੋਂ ਚੋਰੀ ਖੁਸਰਿਆਂ ਨੂੰ ਦੱਸ ਆਇਆ ਤੇ ਆਪਣੇ ਘਰ ਦਾ ਪਤਾ ਦੇ ਆਇਆ ਕਿ ਇਸ ਘਰ ਵਿੱਚ ਖੁਸਰਾ ਰਹਿੰਦਾ ਹੈ।
ਖੁਸਰੇ ਤਾਂ ਅਗਲੇ ਦਿਨ ਹੀ ਆ ਗਏ ਤੇ ਸਭ ਤੋਂ ਵੱਡੀ ਮਹੰਤ ਨੇ ਗੁਰਲੀਨ ਕੋਲ ਆ ਕੇ ਕਿਹਾ, "ਆਜਾ ਮੇਰੀ ਧੀ, ਅੱਜ ਤੋਂ ਬਾਅਦ ਮੈਂ ਤੇਰੀ ਮਾਂ ਤੇ ਮੈਂ ਹੀ ਤੇਰਾ ਪਿਓ ਹਾਂ।" ਗੁਰਲੀਨ ਵੀ ਆਪਣੇ ਘਰ ਆਪਣੇ ਬਾਪ ਦੇ ਤਾਅਨੇ-ਮਿਹਣੇ ਤੋਂ ਤੰਗ ਆ ਚੁੱਕੀ ਸੀ। ਉਸ ਨੇ ਵੀ ਵੱਡੀ ਮਹੰਤ ਨੂੰ ਝੱਟ-ਪੱਟ ਗਲਵੱਕੜੀ ਪਾ ਲਈ ਸੀ। ਗੁਰਲੀਨ ਦੀ ਮਾਂ ਬਹੁਤ ਰੋ ਰਹੀ ਸੀ। ਆਂਢ-ਗੁਆਂਢ ਦੇ ਲੋਕ ਇਕੱਠੇ ਹੋਏ ਉਸ ਨੂੰ ਸਮਝਾਉਣ ਲੱਗੇ, "ਇਹ ਤਾਂ ਇੱਕ ਦਿਨ ਹੋਣਾ ਹੀ ਸੀ, ਤੂੰ ਜਾਣ ਦੇ ਆਪਣੀ ਕੁੜੀ ਨੂੰ।" ਗੁਰਲੀਨ ਬੜੀ ਖੁਸ਼ੀ-ਖੁਸ਼ੀ ਉਨ੍ਹਾਂ ਦੇ ਨਾਲ ਤੁਰ ਪਈ। ਉਨ੍ਹਾਂ ਨੇ ਘਰ ਜਾ ਕੇ ਗੁਰਲੀਨ ਨੂੰ ਬਹੁਤ ਸਾਰੀਆਂ ਚੀਜ਼ਾਂ ਖਾਣ ਵਾਸਤੇ ਦਿੱਤੀਆਂ। ਤੇ ਸੋਹਣੇ-ਸੋਹਣੇ ਕੱਪੜੇ ਪਹਿਨਣ ਵਾਸਤੇ ਲਿਆ ਕੇ ਦਿੱਤੇ। ਸਾਰੇ ਉਸ ਨੂੰ ਬਹੁਤ ਪਿਆਰ ਕਰਦੇ ਸਨ, ਕਿਉਂਕਿ ਉਹ ਸਭ ਤੋਂ ਛੋਟੀ ਤੇ ਸੋਹਣੀ ਵੀ ਰੱਜ ਕੇ ਸੀ। ਗੁਰਲੀਨ ਸਭ ਤੋਂ ਵੱਡੇ ਖੁਸਰੇ ਨੂੰ ਵੱਡੀ ਮਾਂ ਕਹਿ ਕੇ ਬੁਲਾਉਂਦੀ ਸੀ। ਗੁਰਲੀਨ ਨੂੰ ਪੜ੍ਹਨ ਦਾ ਬਹੁਤ ਸ਼ੌਕ ਸੀ। ਇੱਕ ਦਿਨ ਉਸ ਨੇ ਕਿਹਾ ਕਿ ਵੱਡੇ ਮੰਮਾ, ਮੈਂ ਪੜ੍ਹਨਾ ਹੈ, ਮੈਂ ਵੀ ਸਕੂਲ ਜਾਇਆ ਕਰਨਾ ਹੈ। ਉਸ ਦੇ ਵੱਡੇ ਮੰਮਾ ਉਸ ਨੂੰ ਅਗਲੇ ਦਿਨ ਸਕੂਲ ਲੈ ਗਏ। ਇਲਾਕੇ ਦੇ ਬਹੁਤ ਵਧੀਆ ਸਕੂਲ ਵਿੱਚ ਉਸ ਦੀ ਐਡਮਿਸ਼ਨ ਕਰਵਾਈ। ਹੁਣ ਤਾਂ ਉਸ ਨੂੰ ਉਹ ਵੀ ਉਸ ਦੀ ਮਾਂ ਰੱਬ ਜਾਪਦੀ ਸੀ। ਉਹ ਆਪਣੀ ਮਾਂ ਦੇ ਨਾਲ ਹੀ ਸੌਂਦੀ ਸੀ। ਉਸ ਦੀ ਮਾਂ ਉਸ ਨੂੰ ਬਦਾਮਾਂ ਵਾਲਾ ਦੁੱਧ ਪਿਆਉਂਦੀ, ਫਿਰ ਕਹਿੰਦੀ ਕਿ ਅੱਜ ਮੇਰੇ ਪੁੱਤ ਨੇ ਸਕੂਲ ਵਿੱਚ ਕੀ ਲੈ ਕੇ ਜਾਣਾ ਹੈ। ਉਸ ਦੀ ਪਸੰਦ ਦਾ ਖਾਣਾ ਬਣਾ ਕੇ ਦਿੰਦੀ। ਗੁਰਲੀਨ ਹੁਣ ਬਹੁਤ ਜ਼ਿਆਦਾ ਖੁਸ਼ ਸੀ। ਉਹ ਪੜ੍ਹਨ ਵਿੱਚ ਤਾਂ ਬਹੁਤ ਹੁਸ਼ਿਆਰ ਨਿਕਲੀ। ਉਹ ਪੜ੍ਹ ਲਿਖ ਕੇ ਅਫ਼ਸਰ ਬਣ ਗਈ ਤੇ ਉਸ ਦੀ ਮਾਂ ਨੇ ਉਸ ਨੂੰ ਵੱਡੀ ਗੱਡੀ ਤੇ ਡਰਾਈਵਰ ਦੇ ਦਿੱਤਾ, ਨਾਲ ਡਿਊਟੀ 'ਤੇ ਜਾਣ ਵਾਸਤੇ। ਇੱਕ ਦਿਨ ਜਦੋਂ ਉਹ ਬਿਰਧ ਆਸ਼ਰਮ ਵਿੱਚ ਰਾਊਂਡ ਲਗਾਉਣ ਗਈ ਤਾਂ ਉੱਥੇ ਬਜ਼ੁਰਗਾਂ ਨੂੰ ਵੇਖ ਕੇ ਉਸ ਦਾ ਮਨ ਭਰ ਆਇਆ। ਘਰ ਆ ਕੇ ਕਹਿੰਦੀ, "ਵੱਡੇ ਮੰਮਾ, ਕਿਹੋ ਜਿਹੇ ਉਹ ਬੱਚੇ ਹਨ ਜੋ ਆਪਣੇ ਮਾਂ-ਬਾਪ ਨੂੰ ਇਸ ਤਰ੍ਹਾਂ ਛੱਡ ਜਾਂਦੇ ਨੇ ਬਿਰਧ ਆਸ਼ਰਮ ਵਿੱਚ।" ਤੇ ਆਪਣੀ ਮਾਂ ਨੂੰ ਕਹਿੰਦੀ ਹੈ, "ਮੈਂ ਹਰ ਰੋਜ਼ ਜਾਇਆ ਕਰਾਂਗੀ, ਬਜ਼ੁਰਗਾਂ ਦਾ ਆਸ਼ਰਮ ਮੈਨੂੰ ਬਹੁਤ ਚੰਗਾ ਲੱਗਦਾ ਹੈ। ਉੱਥੇ ਜਾਣਾ, ਬਜ਼ੁਰਗਾਂ ਨੂੰ ਫਲ-ਫਰੂਟ ਦੇ ਕੇ ਆਇਆ ਕਰਾਂਗੀ।" ਉਸ ਦੀ ਮਾਂ ਕਹਿੰਦੀ, "ਠੀਕ ਹੈ ਪੁੱਤ, ਜਿਵੇਂ ਤੈਨੂੰ ਚੰਗਾ ਲੱਗੇ।" ਹੁਣ ਉਹ ਰੋਜ਼ਾਨਾ ਬਿਰਧ ਆਸ਼ਰਮ ਜਾਂਦੀ ਸੀ। ਇੱਕ ਦਿਨ ਉਸ ਨੇ ਦੇਖਿਆ ਕਿ ਇੱਕ ਨਵਾਂ ਵਿਆਹਿਆ ਜੋੜਾ ਆਪਣੇ ਪਿਓ ਨੂੰ ਬਿਰਧ ਆਸ਼ਰਮ ਦੇ ਦਰਵਾਜ਼ੇ ਕੋਲ ਸੱਟ ਕੇ ਚਲੇ ਗਏ ਤੇ ਭੱਜ ਗਏ। ਗੁਰਲੀਨ ਨੇ ਬਜ਼ੁਰਗ ਨੂੰ ਚੁੱਕਿਆ ਤੇ ਕੁਰਸੀ 'ਤੇ ਬਿਠਾਇਆ। ਜਦੋਂ ਉਹ ਬਜ਼ੁਰਗਾਂ ਨੂੰ ਬੜੇ ਧਿਆਨ ਨਾਲ ਵੇਖਿਆ ਤਾਂ ਉਸ ਨੂੰ ਯਾਦ ਆ ਗਿਆ ਕਿ ਇਹ ਤਾਂ ਮੇਰਾ ਪਿਓ ਹੈ। ਪਰ ਉਹਨੇ ਉਸ ਨੂੰ ਨਾ ਕੁਝ ਦੱਸਿਆ, ਗੱਡੀ ਤੋਂ ਧੱਕਾ ਮਾਰ ਕੇ ਸੁੱਟ ਦਿੱਤਾ ਤੇ ਉਸ ਦੇ ਸੱਟ ਲੱਗ ਗਈ ਸੀ ਤੇ ਉਸ ਨੇ ਉੱਧਰ ਇਲਾਜ ਕਰਾਉਣਾ ਸ਼ੁਰੂ ਕਰ ਦਿੱਤਾ। ਇੱਕ ਦਿਨ ਉਹ ਆਪਣੇ ਪਿਓ ਕੋਲ ਆਈ, ਉਸ ਦਾ ਹੱਥ ਫੜ ਕੇ ਚੁੰਮਣ ਲੱਗੀ। ਇੱਕ ਬਜ਼ੁਰਗ ਨੇ ਕਿਹਾ ਕਿ ਤੂੰ ਕੌਣ ਏਂ, ਤੂੰ ਮੇਰੇ ਨਾਲ ਇੰਨਾ ਮੋਹ ਕਿਉਂ ਕਰਦੀ ਏਂ? ਗੁਰਲੀਨ ਨੇ ਕਿਹਾ, ਸੱਚਾਈ ਸੁਣ ਸਕਦੇ ਹੋ ਬਾਪੂ ਜੀ? ਉਹ ਬਜ਼ੁਰਗ ਕਹਿਣ ਲੱਗਾ, ਹਾਂ ਪੁੱਤ, ਦੱਸ ਤਾਂ ਸਹੀ, ਗੱਲ ਕੀ ਹੈ? ਫਿਰ ਗੁਰਲੀਨ ਨੇ ਕਿਹਾ, ਮੈਂ ਤੁਹਾਡੇ ਘਰੋਂ ਕੱਢੀ ਹੋਈ ਔਲਾਦ ਗੁਰਲੀਨ ਹਾਂ। ਇੰਨੀ ਗੱਲ ਸੁਣ ਕੇ ਉਸ ਦਾ ਪਿਓ ਧਾਹਾਂ ਮਾਰ ਕੇ ਰੋਣ ਲੱਗ ਪਿਆ। ਕਹਿੰਦਾ, ਤੇਰਾ ਹੀ ਸ਼ਰਾਫ ਮਾਰ ਗਿਆ ਮੈਨੂੰ। ਤੇਰੇ ਜਾਣ ਤੋਂ ਬਾਅਦ ਤੇਰੀ ਮਾਂ ਨੇ ਚਾਰ ਕੁ ਸਾਲ ਹੀ ਕੱਟੇ ਤੇ ਉਹ ਪੂਰੀ ਹੋ ਗਈ। ਤੇਰਾ ਭਰਾ ਮੇਰੇ ਕਹਿਣੇ ਤੋਂ ਬਾਹਰ ਸੀ, ਉਸ ਨੇ ਆਪਣੀ ਮਰਜ਼ੀ ਨਾਲ ਵਿਆਹ ਕਰਵਾ ਲਿਆ। ਉਸ ਦੀ ਘਰਵਾਲੀ ਨੇ ਆਉਂਦੇ ਹੀ ਮੈਨੂੰ ਘਰੋਂ ਕੱਢ ਦਿੱਤਾ। ਗੁਰਲੀਨ ਕਹਿੰਦੀ, ਮੈਨੂੰ ਮੇਰੀ ਮਾਂ ਨੇ ਪੁੱਤ ਬਣਾ ਕੇ ਚੰਗੇ ਸੰਸਕਾਰ ਦਿੱਤੇ ਨੇ। ਉਸ ਨੇ ਮੈਨੂੰ ਸਿਖਾਇਆ ਹਰ ਲੋੜਵੰਦ ਦੀ ਮਦਦ ਕਰਨੀ ਚਾਹੀਦੀ ਹੈ। ਉਸ ਦਾ ਪਿਓ ਕਹਿੰਦਾ, ਮੈਂ ਮਿਲਣਾ ਚਾਹੁੰਦਾ ਹਾਂ ਤੇਰੀ ਮਾਂ ਨੂੰ। ਗੁਰਲੀਨ ਆਪਣੀ ਵੱਡੀ ਮੰਮਾ ਨੂੰ ਲੈ ਕੇ ਆਈ ਤੇ ਉਸ ਦਾ ਪਿਓ ਸਾਹਮਣੇ ਹੱਥ ਜੋੜ ਕੇ ਖੜ੍ਹਾ ਹੋ ਗਿਆ ਤੇ ਕਹਿੰਦਾ, ਮੈਂ ਬਹੁਤ ਵੱਡਾ ਪਾਪੀ ਹਾਂ, ਉਸ ਦੀ ਸਜ਼ਾ ਮੈਨੂੰ ਮਿਲ ਗਈ ਹੈ। ਇਹਨੇ ਜਿੰਨਾ ਅੱਜ ਤੁਹਾਡਾ ਨਾਮ ਰੋਸ਼ਨ ਕੀਤਾ ਹੈ, ਜੇ ਮੈਂ ਨਾ ਘਰੋਂ ਕੱਢਦਾ ਤਾਂ ਅੱਜ ਮੇਰਾ ਨਾਮ ਰੋਸ਼ਨ ਹੋਣਾ ਸੀ। ਹੁਣ ਗੁਰਲੀਨ ਦੇ ਪਿਓ ਦੇ ਪੱਲੇ ਕੁਛ ਵੀ ਨਹੀਂ ਰਿਹਾ ਸੀ ਸਵਾਏ ਪਛਤਾਵੇ ਤੋਂ। ਕਿਹੋ ਜਿਹੀ ਲੱਗੀ ਇਹ ਕਹਾਣੀ, ਆਪਣੇ ਸੁਝਾਅ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ। ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।